ਸ਼ਹਿਰ ਦੇ ਰੀਅਲ ਏਸਟੇਟ ਸੈਕਟਰ ਵਿੱਚ ਇੱਕ ਵੱਡਾ ਵਿਵਾਦ ਸਾਹਮਣੇ ਆਇਆ, ਜਿਸ ਵਿੱਚ ਲੋਕਾਂ ਨੂੰ ਪਲਾਟ ਵੇਚਣ ਅਤੇ ਆਰਕੇਐਮ ਡਿਵੈਲਪਰਾਂ ਦੁਆਰਾ ਕਬਜ਼ਾ ਦੇਣ ਤੋਂ ਬਾਅਦ ਹੁਣ ਜ਼ਮੀਨ ਕਿਸੇ ਹੋਰ ਬਿਲਡਰ ਨੂੰ ਤਬਦੀਲ ਕਰ ਦਿੱਤੀ ਗਈ। ਇਸ ਪੂਰੀ ਘਟਨਾ ਵਿੱਚ ਆਰਕੇਐਮ ਡਿਵੈਲਪਰਾਂ, ਤ੍ਰਿਪਤ ਡਿਵੈਲਪਰਾਂ ਅਤੇ ਮਕਾਨ ਮਾਲਕ ਦੀ ਕਥਿਤ ਮਿਲੀਭੁਗਤ ਦਾ ਪਰਦਾਫਾਸ਼ ਹੋਇਆ, ਜਿਸ ਕਾਰਨ ਲਗਭਗ ਸੱਠ ਪਰਿਵਾਰਾਂ ਨੂੰ ਆਪਣੀ ਛੱਤ ਗਵਾਉਣ ਦਾ ਖਤਰਾ ਹੈ। ਇਸ ਮਾਮਲੇ ਸੰਬੰਧੀ ਇੱਕ ਪ੍ਰੈਸ ਕਾਨਫਰੰਸ ਵਿੱਚ ਕੁਝ ਪੀੜਤ ਪਰਿਵਾਰਾਂ ਨੇ ਦੱਸਿਆ ਕਿ ਉਹਨਾਂ ਨੇ ਸੈਕਟਰ ਇੱਕ ਸੌ ਬਾਰਾਂ ਵਿੱਚ ਲਾਂਡਰਾ ਚੁੰਨੀ ਰੋਡ ਤੇ ਪਲਾਟ ਆਰਕੇਐਮ ਡਿਵੈਲਪਰਾਂ ਤੋਂ ਖਰੀਦੇ ਸਨ। ਪਲਾਟ ਲਗਭਗ ਚੌਦਾਂ ਤੋਂ ਪੰਦਰਾਂ ਸਾਲ ਪਹਿਲਾਂ ਖਰੀਦੇ ਗਏ ਸਨ ਤੇ ਪੂਰੀ ਅਦਾਇਗੀ ਵੀ ਕੀਤੀ ਗਈ ਸੀ। ਬਦਲੇ ਵਿੱਚ ਬਿਲਡਰ ਨੇ ਕਬਜ਼ਾ ਦੇ ਦਿੱਤਾ, ਜਿਸ ਤੋਂ ਬਾਅਦ ਲੋਕਾਂ ਨੇ ਆਪਣੇ ਬਿਜਲੀ ਮੀਟਰ ਵੀ ਲਗਵਾਏ। ਪਰ ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਇਸ ਬਿਲਡਰ ਨੇ ਜ਼ਮੀਨ ਕਿਸੇ ਹੋਰ ਬਿਲਡਰ ਨੂੰ ਵੇਚ ਦਿੱਤੀ ਹੈ ਤੇ ਹੁਣ ਦੂਜਾ ਬਿਲਡਰ ਉਹਨਾਂ ਤੇ ਜ਼ਮੀਨ ਖਾਲੀ ਕਰਨ ਲਈ ਦਬਾਅ ਪਾ ਰਿਹਾ ਹੈ।
ਪਲਾਟ ਦਾ। ਉਹ ਫਿਰ ਮੈਨੂੰ ਥੋੜ੍ਹਾ ਇਦਾਂ ਹੀ ਆਨਾਕਾਨੀ ਕਰਦੇ ਰਹੇ, ਹਾਂ ਹੁਣ ਕਰਵਾਉਂਦੇ ਹਾਂ ਆਪਾਂ, ਇਦਾਂ ਹੁਣ ਕਰਵਾਉਂਦੇ ਹਾਂ। ਤੇ ਉਹ ਤੋਂ ਬਾਅਦ ਫਿਰ ਮੈਂ ਚਲੋ ਮੈਂ ਕਿਹਾ ਚਲੋ ਹੋ ਹੋ ਜੂਗੀ ਡੀ ਮੇਰੀ ਰਜਿਸਟਰੀ ਹੋ ਜੂਗੀ। ਆਲਮੋਸਟ ਪੇਮੈਂਟ ਦੀ ਜਿਹੜੀ ਮੇਰੀ ਉਸ ਪਲਾਟ ਦੀ ਦੋ ਹਜ਼ਾਰ ਤੇਰਾਂ ਦੇ ਵਿੱਚ ਚਲੀ ਗਈ ਸੀਗੀ ਸਾਰੀ। ਉਹਦੇ ਮੇਰੇ ਕੋਲ ਪੋਜੈਸ਼ਨ ਤੇ ਅਲਾਟਮੈਂਟ ਸਾਰਾ ਜਿਹੜਾ ਹੈਗਾ ਕਲੀਅਰੈਂਸ ਮੇਰੇ ਕੋਲੇ ਪੇਪਰ ਪਏ ਆ ਤੇ ਇਲੈਕਟ੍ਰੀਕਲ ਕਨੈਕਸ਼ਨ ਮੇਰਾ ਲੱਗਿਆ ਹੋਇਆ, ਬਿਜਲੀ ਦੇ ਅਹ, ਜਿਹੜੇ ਇਲੈਕਟ੍ਰਿਕ ਦੇ ਬਿੱਲ ਪਏ ਹੈਗੇ ਆ ਤੇ ਉਹਦੀਆਂ ਫੋਟੋਗ੍ਰਾਫਸ ਮੇਰੇ ਕੋਲੇ ਹੈਗੀਆਂ ਨੇ ਸਾਰੀਆਂ।
ਇਲੈਕਟ੍ਰੀਕਲ ਕਨੈਕਸ਼ਨ ਵੀ ਹੈ,
ਤੇ ਉਹ ਤੋਂ ਬਾਅਦ ਜੀ ਆਨਾਕਾਨੀ ਚੱਲਦੀ ਰਹੀ, ਦੋ ਹਜ਼ਾਰ ਅਠਾਰਾਂ ਨਿਕਲ ਗਿਆ, ਫਿਰ ਕਰੋਨਾ ਆ ਗਿਆ। ਕਰੋਨਾ ਕਰਕੇ ਤੇ ਫਿਰ ਜਿਹੜੇ ਬਿਲਡਰ ਸੀਗੇ ਮਿਸਟਰ ਵਾਲੀਆ ਜੀ, ਉਹਨਾਂ ਦਾ ਕੁਝ ਲੀਗਲ ਇਸ਼ੂ ਹੋ ਗਿਆ। ਉਹ ਮਤਲਬ ਕੋਈ ਲੀਗਲ ਇਸ਼ੂ ਦੇ ਚੱਕਰ ਦੇ ਵਿੱਚ ਸ਼ਾਇਦ ਉਹ ਐਬਸਕੌਂਡ ਰਹੇ ਹਨਾ।
ਅੰਦਰ ਰਹੇ।
ਤੇ ਉਹ ਫਿਰ ਉਹ ਤੋਂ ਬਾਅਦ ਰਜਿਸਟਰੀ ਹੋ ਨਹੀਂ ਪਾਈ। ਫਿਰ ਮੈਂ ਮੇਲਸ ਕਾਫੀ ਕੀਤੀਆਂ, ਫੋਲੋ ਅਪ ਲਿਆ ਮੇਲ ਤੇ, ਉਹਨਾਂ ਦੇ ਬੰਦਿਆਂ ਨੂੰ ਮਿਲਦੇ ਰਹੇ ਆਫਿਸ ਜਾ ਕੇ, ਹੋ ਜਾਊਗਾ, ਨਹੀਂ ਹੋਇਆ। ਉਹ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਮੈਨੂੰ ਕੋਈ ਬੰਦੇ ਦੀ ਕਾਲ ਆਉਂਦੀ ਹੈ ਤੇ ਸਾਨੂੰ ਪਤਾ ਲੱਗਿਆ, ਉਹ ਕਹਿੰਦਾ ਵੀ ਮੈਂ ਤ੍ਰਿਪਤ ਬਿਲਡਰ ਤੋਂ ਬੋਲ ਰਿਹਾ, ਵੀ ਇਹ ਜਿਹੜੀ ਜ਼ਮੀਨ ਹੈਗੀ ਹੈ ਜਿਹਦੇ ਤੁਸੀਂ ਬੈਠੇ ਹੋ, ਇਹ ਅਸੀਂ ਲੈ ਲਈ ਹੈ, ਵੀ ਹੁਣ ਤੁਸੀਂ ਸਾਡੇ ਨਾਲ ਗੱਲ ਕਰੇਂਗੇ। ਅਸੀਂ ਕਿਹਾ ਵੀ ਸਾਡੇ ਕੋਲ ਤਾਂ ਕੋਈ ਨੌਲੇਜ ਇਹਦੀ ਹੈ ਨਹੀਂ, ਵੀ ਤੁਸੀਂ ਕਿੱਦਾਂ ਲੈ ਲਈ, ਨਾ ਤੁਸੀਂ ਕੰਸੈਂਟ ਲਈ ਸਾਤੋਂ। ਕਹਿੰਦੇ ਸਾਡੀ ਵਾਲੀਆ ਸਾਹਿਬ ਜਿਹੜੇ ਆਰਕੇਐਮ ਵਾਲੇ ਡਾਇਰੈਕਟਰ ਮਾਲਕ ਸੀਗੇ, ਵੀ ਉਹਨਾਂ ਨਾਲ ਸਾਡੀ ਗੱਲਬਾਤ ਹੋ ਗਈ ਹੈ। ਅਸੀਂ ਕਿਹਾ ਵੀ ਯਾਰ ਇਦਾਂ ਤਾਂ ਹੈ ਨਹੀਂਗਾ, ਜਿਹੜਾ ਪਲਾਟ ਅਸੀਂ ਬੁੱਕ ਕੀਤਾ ਸੀ, that was booked ਰੇੜਾ ਦੇ ਵਿੱਚ, ਜਿਹੜੀ ਇਹਨਾਂ ਨੇ ਨਾਨ ਰਿਵੋਕੇਬਲ ਕਨਸੈਂਟ ਦਿੱਤੀ ਸੀ ਇੱਕ ਮਿਸਟਰ ਗੁਰਿੰਦਰ ਨੇ, ਗੁਰਿੰਦਰ ਸਿੰਘ ਐਂਡ ਅਦਰਸ ਨੇ, ਜਿਨ੍ਹਾਂ ਨੇ ਕਿ ਇਹ ਰੇੜਾ ਦੇ ਵਿੱਚ ਦਿੱਤੀ ਸੀ ਨਾਨ ਰਿਵੋਕੇਬਲ ਕਨਸੈਂਟ ਵੀ ਮੈਂ ਇਹ ਵਾਲੀਏ ਨੂੰ, ਆਰਕੇਐਮ ਨੂੰ ਇਹ ਜ਼ਮੀਨ ਦੇ ਰਿਹਾ। ਤੇ ਪਤਾ ਲੱਗਿਆ ਸਾਨੂੰ, ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਜਿਹੜੀ ਜ- ਇਹ ਅ, ਜ਼ਮੀਨ ਹੈ ਤ੍ਰਿਪਤ ਬਿਲਡਰ ਤੋਂ ਮਿਸਟਰ ਤਵਿੰਦ ਮਾਨ ਨੇ, ਉਹ ਕਹਿੰਦੇ ਵੀ ਅਸੀਂ ਲੈ ਲਈ ਹੈ ਜ਼ਮੀਨ, ਤਾਂ ਸਾਡੇ ਨਾਲ ਹੋ ਗਈ ਹੈ। ਤੇ ਅਸੀਂ ਕਿਹਾ ਵੀ ਸਾਡੀ ਰਜਿਸਟਰੀ ਦਾ ਕੀ ਹੋਊਗਾ? ਉਹ ਕਹਿੰਦੇ ਭਾਈ ਵੀ ਉਹ ਤਾਂ ਵਾਲੀਆ ਜਾਣੇ, ਵੀ ਇਹ ਤਾਂ ਸਾਡੀ ਰਜਿਸਟਰੀ ਹੈ, ਤੁਹਾਨੂੰ ਇਹ ਹੁਣ ਜਗ੍ਹਾ ਇਹਦਾ ਖਾਲੀ ਕਰਨੀ ਪੈਣੀ ਹੈ, ਵੀ ਤੁਸੀਂ ਆਪਣੀ ਗੱਲ ਕਰੋ।
ਤੇ ਉਹ ਤਾਂ ਵਾਲੀ ਨਾ ਪੁੱਛੋ, ਕਹਿੰਦੇ ਵੀ ਹੁਣ ਤਾਂ ਮਾਲਕ ਅਸੀਂ ਆ। ਚਲੋ ਅਸੀਂ ਪਿੱਛੇ ਜਦੋਂ ਨਾ ਸਾਡੀ ਗੱਲ ਬਣੀ, ਮੈਂ ਤਾਂ ਕੋਰਟ ਦੇ ਵਿੱਚ ਚੱਲ ਗਿਆ। ਮੈਂ ਕਿਹਾ ਵੀ ਆਨਰੇਬਲ ਕੋਰਟ ਹੀ ਹੁਣ ਇਹਦਾ ਸਹਾਰਾ ਹੈ, ਇਹ ਤੋਂ ਮੇਰਾ ਕੁਝ ਨਹੀਂ ਹੋਣਾ। ਚਲੋ ਜੀ, ਕੋਰਟ ਦੇ ਵਿੱਚ ਮੇਰੀ ਪ੍ਰੋਸੀਡਿੰਗ ਸੀਗੀ, ਇਹ ਵੀ ਆਏ ਨਹੀਂ ਹੈਗੇ। ਉਹਦੇ ਵਿੱਚ ਇੱਕ ਸੌ ਮਿਸਟਰ ਵਾਲੀਆ ਵੀ ਪਾਰਟੀ ਸੀਗੇ ਤੇ ਉਹ ਤੋਂ ਬਾਅਦ ਤ੍ਰਿਪਤ ਬਿਲਡਰ ਵੀ ਪਾਰਟੀ ਸੀਗਾ। ਇਹ ਉਹਦੇ ਵਿੱਚ ਆਏ ਨਹੀਂ ਗੇ, ਜਿਹੜੇ ਲੋਟ ਆਫ ਸਮਨਸ ਗਏ। ਹੁਣ ਪਿੱਛੇ ਸਾਡੀ ਅੱਠ ਤਰੀਕ ਹੈਗੀ ਆ ਜਿਹੜੀ ਪਰਸੋਂ, ਉਹ ਅੱਠ ਸੀਗੀ। ਉਹ ਤੋਂ ਪਹਿਲਾਂ ਕੀ ਹੋਇਆ, ਇਹਨਾਂ ਨੇ ਸਾਡੇ ਪੋਲ ਕੁਝ ਡਿਸਮੈਂਟਲ ਕਰਤੇ ਜਿੱਥੋਂ ਸਾਡੀ ਇਲੈਕਟ੍ਰੀਕਲ ਸਪਲਾਈ ਜਾਂਦੀ ਹੈ। ਮੇਰੇ ਕੋਲੇ ਇਲੈਕਟ੍ਰੀਕਲ ਮੀਟਰ ਦੇ ਬਿੱਲ ਪਏ ਆ ਸਾਰੇ ਮੇਰੇ ਕੋਲੇ ਆ। ਉਹ ਤੋਂ ਬਾਅਦ ਮੇਰਾ ਸਮਾਨ ਪਿਆ, ਮੈਂ ਟੈਲੀਕਾਮ ਲਾਈਨ ਦੇ ਵਿੱਚ ਡੀਲ ਕਰਦਾ, ਮੇਰਾ ਕਾਫੀ ਸਾਰਾ ਸਮਾਨ ਪਿਆ ਉੱਥੇ ਟੈਲੀਕਾਮ ਦਾ ਹੀ, ਤੇ ਉੱਥੇ ਬੰਦੇ ਰਹਿੰਦੇ ਆ ਤੇ ਬਿਜਲੀ ਦੇ ਸਾਰੇ ਮੀਟਰ ਪਏ, ਬਿੱਲ ਪਏ ਆ ਉਹਦੇ ਵਿੱਚ।
ਬੰਦੇ ਸਾਡੇ ਬੰਦੇ ਰਹਿੰਦੇ ਆ ਜੀ ਉੱਥੇ।
ਤੇ ਬਟ ਉਹਦੇ ਬਾਵਜੂਦ ਵੀ they are not agree that ਵੀ ਇੱਥੇ ਦਾ ਸ਼ੋਅ ਕਰੀ ਜਾਂਦੇ ਨੇ ਉਹ ਗਮਾਡਾ ਦੇ ਵਿੱਚ ਵੀ ਵੀ ਜੀ ਇਹ ਤਾਂ ਅਸੀਂ ਸਾਡੀ ਖਾਲੀ ਜ਼ਮੀਨ ਪਈ ਆ, ਇੱਥੇ ਕੋਈ ਕਬਜ਼ਾ ਨਹੀਂ। ਐਂਡ ਅਸੀਂ ਗਮਾਡਾ 'ਚ ਰਿਕੁਐਸਟ ਕਈ ਵਾਰੀ ਜਾ ਕੇ ਕੀਤੀ ਐਂਡ ਤੇ ਉਹਨਾਂ ਨੇ ਵੀ ਕੋਈ ਸਾਡੀ ਸੁਣਵਾਈ ਹੋਈ ਨਹੀਂ। ਇਵਨ ਮੇਰੇ ਕੋਲੇ ਸੀਏ ਸਾਹਿਬ ਨੂੰ ਵੀ ਲੈਟਰ ਲਿਖਿਆ ਹੋਇਆ, ਰਿਸੀਵ ਕਰਵਾਇਆ ਹੋਇਆ ਹੈਗਾ ਉਹਨਾਂ ਨੂੰ, ਉਹਦੇ ਤੇ ਵੀ ਹਾਲੇ ਤੱਕ ਕੋਈ ਕਾਰਵਾਈ ਗਮਾਡਾ ਵੱਲੋਂ ਨਹੀਂ ਕੀਤੀ। ਤੇ ਵੈਸੇ ਤਾਂ ਅਸੀਂ ਬੜੇ ਹੈਰਾਨ ਆ ਵੀ ਕਈ ਵਾਰੀ ਜੇ ਇੱਟ ਵੀ ਲੱਗ ਜੇ ਕਿਤੇ ਗਰਾਊਂਡ ਦੇ ਵਿੱਚ ਜਦੀ ਰੌਲਾ ਪੈ ਜਾਂਦਾ, ਪਰ ਉੱਥੇ ਐਡਾ ਕੁਝ ਹੋ ਗਿਆ ਤੇ nobody is listening. So that's the reason ਵੀ ਅੱਜ ਅਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹਾਂ। ਤੇ ਜਦੋਂ ਇਹਨਾਂ ਅੱਠ ਤਰੀਕ ਦੀ ਡੇਟ ਇਹਨਾਂ ਨੇ ਕਿਹਾ ਵੀ ਡੇਟ ਨੇੜੇ ਆ ਗਈ, ਤਾਂ ਉੱਥੇ ਸਾਡੇ ਇਲੈਕਟ੍ਰੀਕਲ ਦੇ ਜਿਹੜੇ ਪੋਲ ਸੀਗੇ ਉਹ ਇਹਨਾਂ ਨੇ ਡਿਸਮੈਂਟਲ ਕਰਤੇ, ਸਾਡੀ ਸਪਲਾਈ ਬਿਜਲੀ ਦਾ ਤਾਰਾਂ ਨੀਚੇ ਆ ਗਈਆਂ ਸਾਰੀਆਂ। ਅਸੀਂ ਫੋਟੋਗ੍ਰਾਫ ਵਗੈਰਾ ਖਿੱਚ ਕੇ ਮੈਂ ਆਨਰੇਬਲ ਕੋਰਟ ਦੇ ਵਿੱਚ ਗਿਆ ਤੇ ਆਨਰੇਬਲ ਕੋਰਟ ਨੇ ਉਹ ਤੇ ਸਟੇ ਕਰਤੀ ਆ। I had the copy for that stay, ਹੈ ਨਾ, ਤੇ ਉਹ ਸਟੇ ਦੀ ਕਾਪੀ ਮੇਰੇ ਕੋਲੇ ਪਈ ਹੈ ਜੀ ਇਹ। ਤੇ ਹੁਣ ਇਹਦੇ ਬੇਸ ਤੇ ਸਾਡੀ ਤਾਂ ਇਹੀ ਰਿਕੁਐਸਟ ਆ ਵੀ ਹੁਣ ਉਹ ਕੋਈ ਨਵੀਂ ਕੰਪਨੀ do sense ਖੋਲ ਲਈ ਹੈ, ਇੱਕ ਹੋਰ ਕਿਹੜੀ ਆਪਣਾ ਸੈਂਚੂਰੀਅਨ, ਉਹਦੇ ਨਾਂ ਤੇ ਕਾਫੀ ਬੰਦਿਆਂ ਨੂੰ ਬੁੱਕ ਕਰੀ ਜਾਂਦੇ ਨੇ ਫਲੈਟ ਵੀ ਤੇ ਜਿਹੜੇ ਹੈਗੇ ਆ ਪਲਾਟਸ।
ਸੈਂਚੂਰੀਅਨ।
ਪਹਿਲਾਂ ਆਰਕੈਮ ਦੇ ਨਾਮ ਤੇ ਜੀ ਵੇਚਤਾ, ਫਿਰ ਤ੍ਰਿਪਤ ਦੇ ਨਾਮ ਤੇ ਵੇਚਤਾ, ਹੁਣ ਆ ਡੁਰੀਅਨ ਜਿਹੜੀ ਵੀ ਕੰਪਨੀਜ਼ ਤੋਂ ਹੋਰ ਫਲੋ, ਮਤਲਬ ਲੋਕਾਂ ਨੂੰ ਸਾਰਿਆਂ ਨੂੰ ਨਾ ਉਹ ਕਰਿਆ ਜਾ ਰਿਹਾ।
ਤੇ ਹੁਣ ਦਸ ਦੇ ਨਾਂ ਤੇ ਵੇਚਤਾ।
ਕਿੰਨੇ ਕਿੰਨੇ ਕੁ ਲੋਕ ਨੇ ਜੀ ਇਸ ਉਹਦੇ ਚ ਜਿਹੜੇ ਹੈਗੇ ਨੇ?
ਤਾਂ ਹੁਣ ਉਹਨਾਂ ਨੂੰ ਪਤਾ ਕਾਊਂਟ,
ਅਸੀਂ ਤਾਂ ਦਸ ਅੱਠ ਦਸ ਬਾਰਾਂ ਕੁ ਬੰਦਿਆਂ ਨੂੰ
ਨਹੀਂ ਨਹੀਂ ਤੁਹਾਡੇ ਨੇੜੇ ਤੇੜੇ ਚ
ਸਾਡੇ ਦਸ ਬਾਰਾਂ ਬੰਦੇ ਤਾਂ ਅਸੀਂ ਜਾਣਦੇ ਹਾਂ।
ਅਸੀਂ ਜਾਣਦੇ ਆ ਜਿਹੜੇ ਨੋਨ ਨੇ, ਬਟ ਉਹਦੇ ਬੰਦੇ
ਸਾਰਿਆਂ ਨੂੰ ਡਬਲ ਦੋ ਦੋ ਵਾਰੀ ਇੱਕ ਨਹੀਂ ਹੋਇਆ?
ਪਤਾ ਹੀ ਨਹੀਂ ਜੀ ਕਿੰਨੇ
ਪਤਾ ਨਹੀਂ
ਉਹ ਨਹੀਂ ਪਤਾ ਹੈਗਾ ਜੀ।
ਵਾਰੀ ਵੇਚਿਆ, ਸਾਨੂੰ
ਪਰ
ਕਿੰਨੇ ਕਿੰਨੇ ਕੋਈ ਸਾਡੇ ਉਹਨਾਂ ਕੋਲ ਟਰੇਸ ਆ ਨਾ, ਸਾਡੇ ਕੋਲ ਤਾਂ ਕੋਈ ਟਰੇਸ ਹੈ ਹੀ ਨਹੀਂ।
ਨਹੀਂ ਪਤਾ। ਸਾਡੇ ਕੋਲ ਤਾਂ ਤਾਂ ਪਤਾ ਲੱਗਿਆ ਜੀ।
ਅਸੀਂ ਤਾਂ ਫਰੈਂਡਸ ਆਪਦੇ ਜਿਹੜੇ ਮਿਲ ਗਏ ਪੀੜਤ ਲੋਕ, ਅਸੀਂ ਇਕੱਠੇ ਕਰਕੇ ਇੱਕ ਤਾਂ ਤੁਹਾਡੇ ਕੋਲ ਆਏ ਹਾਂ।
ਔਰ ਇਹਨਾਂ ਕੋਲ ਪੋਜੀਸ਼ਨ ਹੈ ਜੀ ਉੱਥੇ। ਇੱਕ ਤਾਂ ਹੁੰਦਾ ਨਾ ਕਿ ਕਿੱਥੋਂ ਪੋਜੀਸ਼ਨ
ਕਿੰਨੇ ਸਾਲ ਤੋਂ?
ਅਸੀਂ ਪੋਜੈਸ਼ਨ ਪੇਮੈਂਟ ਤਾਂ ਸਾਡੀ ਦਸ ਤੋਂ ਕੀਤੀ ਵੀ ਆ ਤੇ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਉੱਥੇ ਬ- ਬਗਲਾ ਵਗੈਰਾ ਮਾਰਿਆ ਹੋਇਆ ਜੀ।
ਪੰਦਰਾਂ ਸਾਲ।
ਤੇ ਬਟ ਉਹਦੇ ਵਿੱਚ ਕੀ ਆ, ਫ੍ਰੀਕੁਐਂਟਲੀ ਜਿਹੜੇ ਨੰਬਰ ਨੇ ਪਲਾਟਸ ਵਗੈਰਾ ਦੇ ਚੇਂਜ ਕਰ ਦਿੰਦੇ ਨੇ।
ਪੰਦਰਾਂ ਸਾਡਾ ਸਾਰਾ ਕਲੀਅਰ ਹੋ ਗਿਆ ਸੀ।
ਹੁਣ ਤੁਹਾਨੂੰ ਕੋਈ ਨੰਬਰ ਹੋਰ ਦੇਤਾ, ਮਹੀਨੇ ਬਾਅਦ ਪਤਾ ਲੱਗੂਗਾ ਨੰਬਰ ਤੁਹਾਡੇ ਕੋਲ ਕੋਈ ਹੋਰ ਹੈ। ਐਂਡ ਇਵਨ ਮੈਨੂੰ ਵੀ ਅੱਜ ਯਾਦ ਨਹੀਂ ਹੋਣਾ ਮੇਰੇ ਕੋਲੇ ਨੰਬਰ ਕੀ ਆ।
ਨਹੀਂ, ਪਰ ਚਲੋ ਜਿਹੜੀ ਐਟ that time possession ਸੀ ਸਾਡੇ ਕੋਲ, ਉਹ ਬਣਿਆ ਹੋਇਆ
ਤਾਂ ਇੰਨੀ ਵਾਰੀ ਹੈ ਨਾ ਅਠਾਰਾਂ, ਹਾਂ ਉਹ ਪਰ ਇਹਨਾਂ ਨੇ ਕਈ ਵਾਰੀ ਜਿਹੜੇ ਪੇਪਰ ਨੇ ਉਹ ਫਿਰ ਰਿਨਿਊ ਕਰਦੇ ਰਹੇ ਵੀ ਆ ਹੁਣ ਜੀ ਐਟ ਲੀਸਟ ਸਾਡੇ paper as per the honourable court ਦੇ ਵਿੱਚ ਸਾਡੇ ਪੇਪਰ ਜਮ੍ਹਾਂ ਨੇ, ਉਹਦੇ ਵਿੱਚ ਸਾਡਾ ਪੋਜੈਸ਼ਨ ਜਿਹੜਾ ਹੈਗਾ, ਇਹਨਾਂ ਨੇ ਜਿਹੜਾ ਫਾਈਨਲ ਸਾਨੂੰ ਪੋਜੈਸ਼ਨ ਦਿੱਤੀ ਉਹ ਦੋ ਹਜ਼ਾਰ ਇੱਕੀ ਤੋਂ ਹੈ, ਬਟ ਅਸੀਂ ਅਠਾਰਾਂ ਸਤਾਰਾਂ ਅਠਾਰਾਂ ਤੋਂ ਉੱਥੇ ਸਾਡੀਆਂ ਬਾਉਂਡਰੀ ਵਗੈਰਾ ਹੋਈਆਂ ਵੀ ਨੇ ਜੀ।
ਤੇ ਹੁਣ ਤੁਸੀਂ ਉਹ ਬਿਲਡਰਾਂ ਨਾਲ ਨਹੀਂ ਉਹਨਾਂ ਨਾਲ ਗੱਲ ਕੀਤੀ ਹੈਗੀ ਕਿ ਵੀ ਆ ਸਾਡੇ ਨਾਲ ਇੱਕਣ ਕਰ ਰਹੇ ਹੋ, ਕਿਉਂ ਕਰ ਰਹੇ ਹੋ? ਤਾਂ ਪੈਸੇ ਦਿੱਤੇ ਹੋਏ ਨੇ, ਪੋਜੈਸ਼ਨ ਤੁਹਾਡੇ ਕੋਲੇ ਆ।
ਨਹੀਂ ਜੀ, ਉਹ ਤਾਂ ਗੱਲ ਕਰਨ ਤੋਂ ਉਹ ਤਾਂ ਕਹਿੰਦੇ ਮਾਲਕ ਅਸੀਂ ਹਾਂ ਜ਼ਮੀਨ ਦੇ, ਕਿਉਂਕਿ ਵਾਲੀਏ ਨੇ ਕੋਈ ਦੁਬਾਰਾ ਐਗਰੀਮੈਂਟ ਵਾਪਸ ਕਰ ਲਿਆ ਜਾਂ ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਕਿ ਉਹਨਾਂ ਨੇ ਵਾਪਸ ਲੈਂਡ ਉਸੇ ਪਾਰਟੀ ਨੂੰ ਦੇ ਕੇ ਉਸੇ ਪਾਰਟੀ ਨੂੰ ਦੇ ਕੇ ਅਹ, ਉਹ ਕਰ ਲਿਆ ਕਿ ਇਹ ਸਾਡੇ ਕੋਲ ਆ, ਅਸੀਂ ਹੁਣ ਇਹਨੂੰ ਡਿਵੈਲਪ ਕਰਾਂਗੇ। ਪਰ ਹੁਣ ਸਾਨੂੰ ਤਾਂ ਇਹ ਇੰਟੀਮੇਸ਼ਨ ਨਹੀਂ, ਅਸੀਂ ਤਾਂ ਉਸ ਟਾਈਮ ਦੇ ਐਗਰੀਮੈਂਟਸ ਹੈ ਸਾਡੇ ਕੋਲ, ਉਸੇ ਟਾਈਮ ਦੀਆਂ ਅਲੋਟਮੈਂਟ ਲੈਟਰਸ ਹੈ ਜਾਂ ਜਿਹੜੀਆਂ ਉਹਨਾਂ ਨੇ ਇੰਸਟਾਲਮੈਂਟ ਭੇਜੀਆਂ ਸੀ, ਅਸੀਂ ਉਹ ਭਰੇ ਪੈਸੇ। ਪਰ ਸਾਨੂੰ ਉਸ ਤੋਂ ਬਾਅਦ ਇਹਨਾਂ ਦੇ ਦਰਮਿਆਨ ਕੀ ਚੱਲਦਾ ਰਿਹਾ, ਜਿਹਨੇ ਵੇਚੀ ਜਾਂ ਕਵਲਜੀਤ ਨੇ ਲਈ, ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਹੈ ਵੀ ਕੀ ਹੋ ਰਿਹਾ। ਐਜ਼
ਤੇ ਸਾਰਿਆਂ ਦੀ ਪੇਮੈਂਟ ਕਲੀਅਰ ਹੋਈ ਹੋਈ ਹੈ ਜੀ, ਸਾਰੀ ਟੋਟਲੀ?
ਆਲਮੋਸਟ ਕਲੀਅਰ ਹੈ ਜੀ, ਕਿ ਜਿਨ੍ਹਾਂ ਦੀ ਕਈਆਂ ਦੀ ਨਹੀਂ ਵੀ
ਕਲੀਅਰ ਹੈ ਜੀ।
ਲੋਨ ਲੋਨ ਵਗੈਰਾ ਵੀ ਨਹੀਂ ਕਿਸੇ ਦੇ?
ਨਾ ਲੋਨ ਵੀ ਹੋਣੇ ਜੀ, ਉਹ ਸਾਨੂੰ ਇਨਫੋਰਮੇਸ਼ਨ ਨਹੀਂ ਹੈ ਹੋਣਗੇ, ਕਿਉਂਕਿ ਇੰਨੇ ਨਹੀਂ ਅਮਾਉਂਟਸ ਹੈ।
ਹੂੰ। ਜਿਹੜੇ ਜਿਹੜੇ ਦੂਜੇ ਲੋਕ ਆ ਰਹੇ ਨੇ ਹੁਣ ਤੁਹਾਡੇ ਨਾਲ ਕੋਈ ਲੜਾਈ ਝਗੜਾ ਕਰ ਰਹੇ ਨੇ ਜਾਂ ਮਤਲਬ ਤੁਹਾਨੂੰ ਕਹਿ ਰਹੇ ਨੇ?
ਨਹੀਂ, ਉਹ ਸਾਡੀ ਐਬਸੈਸ ਜਿਵੇਂ ਆ ਪੱਟ ਕੇ ਪੋਲ ਪੱਟ ਕੇ ਹੋਰ ਕਿਤੇ ਜਿਵੇਂ ਹੁਣ ਕੋਈ ਐਵੇਂ ਦੀ ਸ਼ਰਾਰਤ ਕਰ ਲਈ, ਮਤਲਬ
ਹਾਂ, ਤੋਂ ਉਹ ਡਿਸਪੋਜ਼ ਵੀ ਕਰ ਸਕਦੇ ਆ ਜੀ ਪੋਜੈਸ਼ਨ ਉਹ, ਟੂ ਸ਼ੋ that things ਵੀ ਇਹ ਤਾਂ ਜੀ ਇਹ ਮਤਲਬ ਖਾਲੀ ਜ਼ਮੀਨ
ਕਿਉਂਕਿ ਉਹਨਾਂ ਉਹਨਾਂ ਨੇ ਨਾ ਜੀ
ਸਾਡਾ ਵਾ।
ਪਈ ਆ। ਹਾਂਜੀ,
ਉਹਨਾਂ ਨੇ ਜਿਹੜਾ ਸੀਐਲਯੂ ਅਪਲਾਈ ਕਰਨ ਤੋਂ ਪਹਿਲਾਂ ਇੱਕ ਐਫੀਡੇਵਿਟ ਦਿੱਤਾ ਕਿ that area is clear from all, ਕਿ ਕੋਈ ਉੱਥੇ ਇਨਕਰੋਚਮੈਂਟਸ ਨਹੀਂ ਹੈਗੀਆਂ।
ਹੂੰ।
ਪਰ ਇਹਨੂੰ ਹੁਣ ਅਸੀਂ ਸਾਡੇ ਵਾਸਤੇ ਅਗਰ ਇਨਕਰੋਚਮੈਂਟ ਸ਼ਬਦ ਵੀ ਹੈ ਜਿਹੜਾ, ਉਹ ਸਾਡੇ ਵਾਸਤੇ ਬੜਾ ਉਹ ਹੈ। ਸਾਨੂੰ ਤਾਂ ਦਿੱਤੇ ਗਏ ਆ ਉੱਥੇ ਅਹ, ਅਹ, ਜਿਹੜੇ ਅਸੀਂ ਉਹਦੇ ਵਿੱਚ ਬੈਠੇ ਆ, ਉਹਨਾਂ ਨੇ ਪੋਜੈਸ਼ਨ ਦਿੱਤਾ। ਹੁਣ ਕੱਲ ਨੂੰ ਵੇਚ ਕੇ ਅਗਰ ਕੋਈ ਹੋਰ ਬੰਦਾ ਆ ਕੇ ਕਹਿੰਦਾ ਜੀ ਮੈਂ ਮਾਲਕ ਹਾਂ, ਸਾਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਸੀ।
ਰਜਿਸਟਰੀ ਹੋਈ ਨਹੀਂ?
ਰਜਿਸਟਰੀ ਪੈਂਡਿੰਗ ਹੈ ਜੀ।
ਰਜਿਸਟਰੀ ਨਹੀਂ ਜੀ, ਪੋਜੈਸ਼ਨ ਤੇ ਅਲਾਟਮੈਂਟ ਹੀ ਹੈ ਜੀ, ਰਜਿਸਟਰੀ ਤਾਂ ਕਰਾਈ ਨਹੀਂ ਜੀ ਉੱਥੇ ਉਹਨਾਂ ਨੇ।
ਸਰ, ਇਹ ਤਾਂ ਸ਼ੁਰੂ ਤੋਂ ਹੀ ਵਿਵਾਦਾਂ ਵਿੱਚ ਰਹੇ ਆਰਕੇਐਮ ਤੁਹਾਨੂੰ ਪਤਾ ਨਹੀਂ ਸੀ ਇਸ ਗੱਲ ਦਾ?
ਫਿਰ ਤੁਸੀਂ ਇਹਨੂੰ ਕਿਵੇਂ ਕਿਵੇਂ ਪ੍ਰੂਫ ਕਰੋਗੇ ਇਸ ਚੀਜ਼ ਨੂੰ ਜੀ?
ਨਹੀਂ, ਅਸੀਂ ਸ਼ੁਰੂ ਤੋਂ ਹੀ, ਕਿਉਂਕਿ ਦੋ ਹਜ਼ਾਰ ਦਸ ਤੋਂ ਹੀ ਹੈ ਜੀ, ਅਸੀਂ ਤਾਂ ਦੋ ਹਜ਼ਾਰ ਦਸ ਤੋਂ ਹੀ।
ਅਸੀਂ ਜੀ ਰੇਰਾ ਦੀ ਸਾਈਟ ਨੂੰ ਦੇਖ ਕੇ ਉਹਦੇ ਤੇ ਪ੍ਰੋਪਰ ਉਹਦੀ ਚੈੱਕ ਕਰਕੇ ਵੀ ਹਾਂ ਇਹਨਾਂ ਦੀ ਅਹ, ਉਹਦੇ ਕੰਸੈਂਟ ਹੋਈ ਹੋਈ ਹੈ ਵਾਲੀਆ ਦੀ, ਆਰਕੇਐਮ ਦੀ, ਉਹਦੇ ਗੁਰਿੰਦਰ ਸਿੰਘ ਨਾਲ। ਉਸ ਤੋਂ ਬਾਅਦ ਜਦ ਰੇਰਾ ਨੇ ਕਲੀਅਰ ਕਰਤਾ, ਫਿਰ ਤਾਂ ਕੋਈ ਡਾਊਟ ਹੀ ਨਹੀਂ ਰਹਿ ਜਾਂਦਾ। ਉਸ ਤੋਂ ਬਾਅਦ ਅਸੀਂ ਬੁਕਿੰਗ ਕੀਤੀ ਆ, ਸਾਰੇ ਉਹਨਾਂ ਨੂੰ ਅਮਾਉਂਟ ਅਸੀਂ ਦਿੱਤਾ ਹੋਇਆ, ਸਾਡੇ ਕੋਲ ਸਾਰੇ ਅਮਾਉਂਟ ਦਾ ਪ੍ਰੂਫ ਹੈ। ਉਹ ਤੋਂ ਬਾਅਦ ਸਾਨੂੰ ਇਹਨੇ ਕਲੀਅਰ ਐਂਡ ਪੋਜੈਸ਼ਨ the certificate ਦਿੱਤੇ ਹੋਏ ਨੇ। ਉਸ ਤੋਂ ਬਾਅਦ ਚਾਰ ਦੀਵਾਰੀ ਸਾਡੀ ਹੋਈ ਹੋਈ ਹੈ, ਬਿਜਲੀ ਦੇ ਮੀਟਰ ਲੱਗੇ ਹੋਏ ਨੇ, ਸਾਡੇ ਉੱਪਰ ਬੰਦੇ ਰਹਿ ਰਹੇ ਨੇ ਮੇਰੇ ਉੱਥੇ, ਤੇ ਸ਼ੈੱਡ should ਸਾਰਾ ਸਾਡਾ ਪਿਆ ਹੋਇਆ ਉੱਥੇ ਹੈ ਜੀ। ਉਸ ਦੇ ਬਾਵਜੂਦ ਇਹਨਾਂ ਨੇ ਅੰਦਰੋਂ ਅੰਦਰ ਹੀ ਦੋਨੇ ਬਿਲਡਰਾਂ ਨੇ ਆਪਸ ਵਿੱਚ ਮਿਲ ਕੇ, ਵਾਲੀਆ ਨੇ ਤੇ ਤ੍ਰਿਪਤ ਨੇ, ਅੰਦਰੋਂ ਅੰਦਰ ਸੀਕ੍ਰੇਟ ਐਮਓਯੂ ਸਾਈਨ ਕਰ ਲਿਆ ਸਾਨੂੰ ਬਿਨਾਂ ਦੱਸੇ। ਉਹ ਹੁਣ ਕੀ ਹੋ ਗਿਆ, ਉਹਨੇ ਰਜਿਸਟਰੀ ਡਾਇਰੈਕਟ, ਜਿਹੜਾ ਗੁਰਿੰਦਰ ਸਿੰਘ ਹੈ, ਉਹਨੇ ਸਿੱਧੀ ਡਾਇਰੈਕਟ ਰਜਿਸਟਰੀ ਤ੍ਰਿਪਤ ਨੂੰ ਕਰਾਤੀ। ਹੁਣ ਅਸੀਂ ਤਾਂ ਵਿੱਚ ਹੈ ਨਹੀਂ। ਅਸੀਂ ਉਹ ਕਹਿੰਦੇ ਤੁਸੀਂ ਪੇਮੈਂਟ ਕਿਹਨੂੰ ਕੀਤੀ ਹੈ? ਅਸੀਂ ਵਾਲੀਆ ਨੂੰ ਕੀਤੀ ਹੈ। ਹੁਣ ਵਾਲੀਆ ਕੋਲ ਜਾ ਕੇ ਪਲਾਟ, ਉਹ ਵਾਲੀਆ ਕੋਲ ਜ਼ਮੀਨ ਨਹੀਂ ਹੈ, ਵਾਲੀਆ ਆਪ ਜੇਲ੍ਹ 'ਚ ਰਹਿ ਕੇ ਆਇਆ। ਹੁਣ ਉਹ ਉਹ ਬੰਦੇ ਤੇ ਵੀ ਪਤਾ ਨਹੀਂ ਕਿਆ ਨਿਕਲਿਆ ਹੋਇਆ, ਪੀਓ ਕੁਛ ਹੈ ਨਾ ਉਹਦਾ ਵੀ।
ਹੁਣ ਜੇ ਆਪਾਂ ਗੱਲ ਕਰੀਏ ਜੀ, ਜਿਹੜੀ ਨਵੀਂ ਰਜਿਸਟਰੀ ਕਰਵਾਈ ਹੈ ਉਹ ਤ੍ਰਿਪਤ ਕੰਪਨੀ ਨੂੰ ਕਰਵਾਈ ਹੈ ਉਹਨਾਂ ਨੇ।
ਪ੍ਰੋਕਲੇਮਡ ਆਫੈਂਡਰ।
ਜੇ ਤ੍ਰਿਪਤ ਆਪਾਂ ਤ੍ਰਿਪਤ ਇਵਨ ਗੁਰਿੰਦਰ ਸਿੰਘ ਜਿਹੜੇ ਓਨਰ ਨੇ, ਦੋ ਹਜ਼ਾਰ ਬਾਰਾਂ ਤੇਰਾਂ ਦੇ ਵਿੱਚ ਉਹਨਾਂ ਨੇ ਉਹ ਕੰਪਨੀ ਫਲੋਟ ਕੀਤੀ ਵੀ ਹੈ ਤੇ ਫਲੋਟ ਦਾ ਉਹ ਆਪਣੀ ਕੰਪਨੀ ਨੂੰ ਰਜਿਸਟਰ ਉਹਨਾਂ ਨੂੰ ਰਜਿਸਟਰੀ ਕਰਵਾਤੀ ਆਪਣੀ ਕੰਪਨੀ ਦੇ ਵਿੱਚ। ਪਹਿਲਾਂ ਉਹਨਾਂ ਨੇ ਨਾਨ ਰਿਵੋਕੇਬਲ ਕੰਸੈਂਟ ਆਰਕੇਐਮ ਨਾਲ ਕੀਤੀ, ਉਹ ਤੋਂ ਹੁਣ I think that ਵੀ ਬਾਈ ਤੇਈ ਦੇ ਵਿੱਚ ਆ ਕੇ, ਬਾਈ ਤੇਈ ਦੇ ਵਿੱਚ ਉਹ ਤੋੜ ਕੇ, ਜਿਹੜੀ ਕਿ ਟੁੱਟਣੀ ਨਹੀਂ ਚਾਹੀਦੀ, ਉਹ ਤੋੜ ਕੇ।
ਤੁਸੀਂ ਸਰ ਤੁਸੀਂ ਤੁਸੀਂ ਹੁਣ ਕੋਰਟ ਦੇ ਵਿੱਚ, ਪੁਲਿਸ ਦੇ ਵਿੱਚ ਕਿੱਥੇ ਕਿੱਥੇ ਜਾ ਰਹੇ ਹੋ?
ਦੇਖੋ ਜੀ, ਮੇਰੇ ਕੋਲ ਦਰਖਾਸਤ ਹੈ, ਮੈਂ ਡੀਜੀਪੀ ਪੰਜਾਬ ਨੂੰ ਦਰਖਾਸਤ ਦਿੱਤੀ ਹੋਈ ਹੈ, ਅੱਜ ਤੱਕ ਅੰਦਰ ਕੋਈ ਐਕਸ਼ਨ ਨਹੀਂ ਹੋਇਆ ਹੈ।
ਹੂੰ ਹੂੰ
ਠੀਕ ਹੈ ਜੀ, ਇਹਦੀ ਕਾਪੀ ਤੁਹਾਨੂੰ ਮੁਹੱਈਆ ਕਰ ਦੇਣਾ। ਬਿਜਲੀ ਦੇ ਮੀਟਰ ਸਾਡੇ ਲੱਗੇ ਹੋਏ ਨੇ, ਚਾਰ ਦੀਵਾਰੀਆਂ, ਗੇਟ ਸਭ ਲੱਗੇ ਹੋਏ ਨੇ।
ਹੂੰ
ਹੁਣ ਸਾਨੂੰ ਕੀ ਹੈ, ਜ਼ਮੀਨ ਦਾ ਮਾਲਕ ਬਦਲ ਗਿਆ, ਪੇਮੈਂਟ ਅਸੀਂ ਦੂਜੇ ਮਾਲਕ ਨੂੰ ਪੁਰਾਣੇ ਨੂੰ ਦਿੱਤੀ ਸੀ। ਹੈ ਇਹਨਾਂ ਦੀ ਸਾਰਿਆਂ ਦੀ ਘਿਓ ਖਿਚੜੀ ਆਪਸ ਵਿੱਚ ਮਿਲੀ ਹੋਈ ਆ, ਕੰਪਨੀ ਦਾ ਨਾਂ ਚੇਂਜ ਕਰਦੇ, ਜ਼ਮੀਨ ਹੋਈ ਹੈ। ਸਾਡੇ ਜਿਹੜੇ ਜ਼ਮੀਨ ਦੇ ਨੰਬਰ ਨੇ ਉਹੀ ਨੇ, ਉਹ ਅੱਗੇ ਤੋਂ ਅੱਗੇ ਲੋਕਾਂ ਨੂੰ ਗੁੰਮਰਾਹ ਕਰਦੇ। ਤੁਹਾਡੇ ਵੀ ਉੱਧਰ ਭੈਣ ਭਰਾ ਹੋਣਗੇ ਜਿਹੜੇ ਫਸ ਜਾਂਦੇ ਜਾ ਕੇ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਬਿਲਡਰਾਂ ਦੇ ਨਾਲ ਬਿਲਡਰਾਂ ਦੇ ਨਾਲ ਪ੍ਰਸ਼ਾਸਨ ਆ, ਜਿਵੇਂ ਜਿਹੜੇ ਈਓ ਹੋ ਗਏ ਜਾਂ ਜਿਹੜੇ ਐਸਡੀਐਮ ਵਗੈਰਾ ਜਾਂ ਉੱਥੇ ਤਹਿਸੀਲਦਾਰ ਨੇ, ਉਹ ਵੀ ਫਿਰ ਉਹਨਾਂ ਦੇ ਮਿਲੇ ਹੋਏ ਨੇ ਕੋਈ?
ਨਹੀਂ, ਉਹ ਨਹੀਂ, ਉਹ ਸਾਡੇ ਨਾਲ ਗੱਲ ਨਹੀਂ ਕਰਦੇ ਕਿਉਂਕਿ ਉਹ ਇਹ ਲੋਕ ਉਹਨਾਂ ਨੇ ਸੀਐਲਯੂ ਅਪਲਾਈ ਕੀਤਾ ਸੀ, ਇੱਕ ਦੋ ਵਾਰੀ ਟਰਾਈ ਕੀਤਾ। ਹੁਣ ਤਾਂ ਜਦੋਂ ਕੋਰਟ ਦਾ ਆਰਡਰ ਆਇਆ ਤਾਂ ਕਰਕੇ ਉਹਨਾਂ ਨੂੰ ਕਾਪੀ ਵੀ ਗਈ ਹੈ, ਤਾਂ ਹੋ ਸਕਦਾ ਕਿ ਹੁਣ ਉਹ ਸੀਐਲਯੂ ਰੁਕ ਜੇ ਜਾਂ ਕੁਝ ਹੋਵੇ। ਪਰ ਇਹ ਗੱਲ ਜਿੰਨੀਆਂ ਚੀਜ਼ਾਂ ਉਹਨਾਂ ਨੇ ਡਾਕੂਮੈਂਟ ਲਿਖ ਕੇ ਦਿੱਤੇ ਵੀ ਉਹ ਖਾਲੀ ਜਗ੍ਹਾ ਹੈ, ਕੋਈ ਰਹਿੰਦਾ ਨਹੀਂ, ਕਿਸੇ ਨੂੰ ਦਿੱਤੇ ਨਹੀਂ ਹੋਇਆ, ਵੇਚਿਆ ਨਹੀਂ ਹੋਇਆ, ਜਿਹੜੀਆਂ ਨੋਰਮਸ ਹੁੰਦੀਆਂ ਸੀਐਲਯੂ ਤੋਂ ਪਹਿਲਾਂ। ਤਾਂ ਅਸੀਂ ਤਾਂ ਇਹ ਚਾਹੁੰਦੇ ਵੀ ਜਿਵੇਂ ਹੁਣ ਇਹ ਗੱਲਾਂ ਚੱਲ ਰਹੀਆਂ ਕਿ ਲੈਂਡ ਪੂਲਿੰਗ ਫਲਾਣਾ ਢਿਮਕਾ, ਉਹ ਅਲਟੀਮੇਟਲੀ ਤਾਂ ਚਾਹੇ ਅਸੀਂ ਹੋਈਏ ਐਜ਼ ਅ ਬਾਇਰ ਜਾਂ ਕਿਸਾਨ ਹੋਵੇ, ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋ ਰਿਹਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕਿਸੇ ਨਾ ਕਿਤੇ ਸਾਡੀ ਸੁਣਵਾਈ ਹੋਈ ਜਾਵੇ ਕਿ ਸਾਡਾ ਜਿਹੜਾ ਪੈਸਾ ਉਹ ਤਾਂ ਸੇਫ ਹੋ ਜਾਵੇ ਜੀ। ਅੱਗੇ ਤੋਂ ਅੱਗੇ ਵੇਚ ਰਹੇ ਆ ਲੋਕੀ ਤੇ ਇਹਨਾਂ ਨੂੰ ਕੋਈ ਉਹ ਨਹੀਂ ਹੈ ਕਿ ਇਹਨਾਂ ਦੀ ਹਾਰਡ ਅਰਨ ਮਨੀ
ਸਰ, ਇਸ ਚੀਜ਼ ਨੂੰ ਤੁਸੀਂ ਕਿਵੇਂ ਪ੍ਰੂਫ ਕਰੋਗੇ ਕਿ ਰਜਿਸਟਰੀ ਤੁਹਾਡੇ, ਮਤਲਬ ਰਜਿਸਟਰੀ ਤੁਹਾਡੇ ਨਾਲ ਤਾਂ ਹੈ ਨਹੀਂ ਗੀ, ਫਿਰ ਉਹਨੂੰ ਆਪਾਂ ਪ੍ਰੂਫ ਕਿਵੇਂ ਕਰੋਗੇ ਹੁਣ ਤੁਸੀਂ?
ਜੀ।
ਪ੍ਰੂਫ ਏਦਾਂ ਕਰਾਂਗੇ, ਸਾਡੇ ਕੋਲ ਕਬਜ਼ਾ, ਚਾਰ ਦੀਵਾਰੀ ਹੈ, ਬਿਜਲੀ ਦੇ ਮੀਟਰ ਲੱਗੇ ਨੇ, ਫੁੱਲ ਪੇਮੈਂਟ ਹੋਈ ਹੋਈ ਹੈ।
ਔਰ
ਜਿਹੜਾ ਉਹ ਐਮਯੂ ਨੇ ਅੱਗੇ ਫਾਰਵਰਡ ਕਰਿਆ ਵਾਲੀ ਨੇ, ਉਹਦੇ ਸਾਡੇ ਨਾਂ ਨੇ ਵੀ ਇਹ ਬੰਦੇ ਉਹਦੇ ਪਾਰਟਨਰ ਨੇ,
ਇੱਕ ਹਾਂ ਜੀ ਸਿੰਘ ਜੀ, ਬਿਲਕੁਲ ਸਰ, ਤੁਹਾਡਾ ਕੁਐਸਚਨ ਜਿਹੜਾ ਸੀਗਾ, ਇਹਦੇ ਵਿੱਚ ਕੀ ਹੈ, ਇਹ ਤ੍ਰਿਪਤ ਬਿਲਡਰ ਤੇ ਆਰਕੇਐਮ ਬਿਲਡਰ, ਇਹਨਾਂ ਦੇ ਵਿੱਚ ਇੱਕ ਐਗਰੀਮੈਂਟ ਹੋਇਆ ਸੀ, ਉਹਨਾਂ ਨੇ ਸਾਨੂੰ ਡਿਸਕਲੋਜ਼ ਨਹੀਂ ਕੀਤਾ, but anyhow we get that. ਉਹਦੇ ਵਿੱਚ ਸਾਡੇ ਸਾਰਿਆਂ ਦੇ ਨਾਂ ਦਿੱਤੇ ਹੋਏ ਵਾਲੀਆ ਜੀ ਵੱਲੋਂ, ਆਰਕੇਐਮ ਬਿਲਡਰ ਵੱਲੋਂ, ਵੀ ਇਹ ਬੰਦਿਆਂ ਤੋਂ ਮੈਂ ਪੈਸੇ ਲੈ ਚੁੱਕਿਆ ਤੇ ਇਹਨਾਂ ਨੂੰ ਜ਼ਮੀਨ ਦਿੱਤੀ ਜਾਵੇ,
ਅੱਛਾ,
ਪਲਾਟ ਦਿੱਤੇ ਜਾਣ।
ਇਹਨਾਂ ਨੂੰ ਪਲਾਟ ਦਿੱਤੇ ਜਾਣ ਜਿਹੜੇ ਹੈਗੇ ਆ। ਤਾਂ ਇਹ ਐਗਰੀਮੈਂਟ ਸਾਨੂੰ ਮਿਲ ਗਿਆ, ਉਹਦੇ ਵਿੱਚ ਸਾਡੇ ਸਾਰਿਆਂ ਦੇ ਨਾਂ ਹੈਗੇ ਆ ਜਿੰਨੇ ਅਸੀਂ ਬੈਠੇ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਨਹੀਂ ਸਰ, ਅਸੀਂ ਤਾਂ ਮੰਗ ਇਹ ਕਰ ਰਹੇ ਕਿ ਸਾਨੂੰ ਪਲਾਟ ਦਿੱਤੇ ਜਾਣ, ਕਿ ਸਾਨੂੰ ਐ ਧੱਕਾ ਨਾ ਹੋਇਆ ਉੱਥੇ ਕਰਿਆ ਜਾਵੇ।
ਜਿਹੜੇ ਤੁਹਾਡੇ ਵਾਲੇ ਪਲੋਟ ਨੇ, ਉਹ ਵੀ ਅੱਗੇ ਕਿਸੇ ਦੇ ਨਾਮ ਤੇ ਗਏ ਨੇ ਜਾਂ ਉਹਨਾਂ ਦੇ
ਰਜਿਸਟਰੀ ਸਾਡੇ ਨਾਂ ਹੋਵੇ, ਅਸੀਂ ਬੈਠੇ।
ਇਹ ਨਹੀਂ ਪਤਾ ਜੀ ਸਾਨੂੰ।
ਉੱਤੇ ਵੀ ਕੋਈ ਹੋਰ ਦਾਵਾ ਹੈ ਕੋਈ ਹੋਰ?
ਇਹੀ ਦਾ
ਨਹੀਂ, ਮੈਨੂੰ ਲੱਗਦਾ ਵੀ ਸਾਡਾ ਪੋਜੀਸ਼ਨ ਹੈ ਜੀ ਮੈਮ, ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਹੈਗਾ ਵੀ ਸਾਡੇ ਵਾਲੇ ਕਿਸੇ, ਕਿਉਂਕਿ ਆਲਰੇਡੀ ਸਾਨੂੰ ਕੋਈ ਬੰਦਾ ਅਪਰੋਚ ਕਰਦਾ ਵੀ ਭਾਈ ਤੁਸੀਂ ਇੱਥੇ ਬੈਠੇ ਹੋ, ਤੁਹਾਡਾ ਕਬਜ਼ਾ ਹੈ ਤੇ ਤੁਸੀਂ ਇੱਥੋਂ, ਮੇਰਾ ਤਾਂ ਆਲਮੋਸਟ ਸਮਾਨ ਪਿਆ ਟੈਲੀਕਾਮ ਲਾਈਨ ਦਾ ਤੇ ਮੈਂ ਉੱਥੋਂ ਸਾਡੀ ਡਿਸਪੈਚ ਹੁੰਦਾ, ਮਟੀਰੀਅਲ ਆਉਂਦਾ ਜਾਂਦਾ ਰਹਿੰਦਾ, ਤੇ ਮੈਨੂੰ ਲੱਗਦਾ ਨਹੀਂਗਾ ਵੀ ਸਾਡੇ ਕੋਈ ਉਹਦੇ ਵਿੱਚ ਇਦਾਂ ਦਾ ਇਸ਼ੂ ਹੈਗਾ ਆ।
ਨਹੀਂ ਜੀ ਨਹੀਂ, ਬੈਠੇ ਹੋ, ਹਾਂਜੀ।
ਮੈਂ ਤੁਹਾਨੂੰ ਸਿਰਫ ਸ਼ੱਕ ਹੀ ਜਤਾਇਆ ਜਾ ਰਿਹਾ ਹੈ, ਮਤਲਬ ਵੀ ਸਾਨੂੰ ਖਾਲੀ ਨਾ ਕਰਾਇਆ ਜਾਵੇ।
ਨਹੀਂ ਸ਼ੱਕ ਨਹੀਂ ਨਹੀਂ ਸ਼ੱਕ ਨਹੀਂ, ਉਹ ਤਾਂ ਪੋਲ ਪੱਟਦੇ ਆ ਜੀ।
ਸ਼ੱਕ ਨਹੀਂ ਹੈ ਜੀ, ਪੋਲ ਪੜਦੇ
ਪੋਲ ਪੱਟ ਤੇ ਜੀ ਇਹ।
ਪੋਲ ਪੜ
ਸ਼ੱਕ ਕਿੱਥੇ ਰਹਿ ਗਿਆ?
ਸੀ
ਨਹੀਂ, ਇਹ ਤਾਂ ਫਿਰ ਅੰਡਰਸਟੂਡ ਹੀ ਹੈ
ਬਿਜਲੀ ਦੇ ਖੰਭੇ ਪੜਦੇ।
ਨਹੀਂ, ਫਿਰ ਉਹ
ਨਾ ਵੀ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਇਸ ਦੇ ਵਿੱਚ ਸਰ ਮੈਂ
ਬਿਲਕੁਲ
ਬਿਲਕੁਲ ਆਹ ਗੱਲ ਸਹੀ ਹੈ।
ਇੱਕ ਗੱਲ ਕਹਿ ਇਸ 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 'ਚ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੋ ਮੇਰੇ ਮਾਤਾ ਜੀ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਰਕੇਐਮ ਕੋਲੋਂ ਕੁੱਲ ਪੇਮੈਂਟ ਦੇ ਕੇ ਅਸੀਂ ਉਧਰੋਂ ਸ਼ੋਰੂਮ ਲਿਆ ਸੀਗਾ।
ਬਿਲਕੁਲ ਹਾਂਜੀ।
ਸ਼ੋਰੂਮ ਸਾਈਟ ਤੇ ਉਸ ਦਿਨ ਸਾਨੂੰ ਉਧਰ ਉਹਨਾਂ ਨੇ ਕਬਜ਼ਾ ਦੇ ਦਿੱਤਾ ਸੀਗਾ, ਜਿਸ ਦੇ ਵਿੱਚ ਇਹ ਉਹਨਾਂ ਦੇ ਛੇ ਬੰਦਿਆਂ ਦੇ ਸਾਈਨ ਹਨ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ, ਮੈਂ ਉਹਨਾਂ ਨਾਲ ਬਾਰ-ਬਾਰ ਰਾਬਤਾ ਕਾਇਮ ਕੀਤਾ ਕਿ ਮੇਰੀ ਰਜਿਸਟਰੀ ਕਰਵਾਈ ਜਾਵੇ।
ਉਹਨਾਂ ਨੇ ਮੇਰੀ ਰਜਿਸਟਰੀ ਦੇ, ਮੈਂ ਜਦੋਂ ਪੱਤਰ ਵਿਵਹਾਰ ਕੀਤਾ, ਉਹਨਾਂ ਨੇ ਮੈਨੂੰ ਪੱਤਰ ਵਿਵਹਾਰ ਦੇ ਰਿਵਰਸ ਦੇ ਵਿੱਚ ਆਰਕੇਐਮ ਨੇ ਲਿਖ ਕੇ ਦਿੱਤਾ ਕਿ ਹਜੇ ਸਾਡਾ ਪ੍ਰੋਜੈਕਟ ਜਿਹੜਾ ਹੈ ਉਹ ਰੇਰਾ ਅਤੇ ਗਮਾਡਾ ਕੋਲ ਪਾਸ ਹੋਣ ਲਈ ਗਿਆ ਹੋਇਆ, ਕਿਰਪਾ ਕਰਕੇ ਤੁਸੀਂ ਥੋੜਾ ਇੰਤਜ਼ਾਰ ਕਰੋ। ਅਸੀਂ ਉਸ ਦੀ ਇੰਤਜ਼ਾਰ ਕਰ ਰਹੇ ਹਾਂ ਅੱਜ ਤੱਕ। ਅਸੀਂ ਬਾਰ-ਬਾਰ ਚਿੱਠੀਆਂ ਪਾਈਆਂ ਅਤੇ ਜਿਵੇਂ ਮੈਨੂੰ ਪਤਾ ਚੱਲਿਆ ਕਿ ਮੈਨੂੰ ਇਹ ਇਕਤਾਲੀ ਨੰਬਰ ਸ਼ੋਰੂਮ ਜਿਹੜਾ ਹੈਗਾ ਉਹ ਮੇਰਾ ਚੁਰਾਸੀ ਨੰਬਰ ਖਸਰੇ 'ਚ ਹੈ। ਮੈਂ ਇਹਨਾਂ ਕੋਲੋਂ ਪੁੱਛਿਆ, ਮਿਸਟਰ ਵਾਲੀਆ ਨੇ ਤਸਦੀਕ ਕਰਕੇ ਦਿੱਤਾ ਕਿ ਜਿਹੜਾ ਤੇਰਾ ਸ਼ੋਰੂਮ ਹੈ ਉਹ ਚੁਰਾਸੀ ਨੰਬਰ ਖਸਰੇ ਦੇ ਵਿੱਚ ਪੈਂਦਾ ਹੈ, ਜਿਹੜਾ ਕਿ ਚੁਰਾਸੀ ਨੰਬਰ ਖਸਰਾ ਜਿਹੜਾ ਅਸੀਂ ਰੇਰਾ ਦੀ ਵੈਬਸਾਈਟ ਤੇ ਜਦੋਂ ਦੇਖਦੇ ਹਾਂ, ਉਹ ਗੁਰਿੰਦਰ ਸਿੰਘ ਓਨਰ ਵੱਲੋਂ ਇਰੀਵੋਕੇਬਲ ਕੰਸੈਂਟ ਸਾਡੀ ਰੇਰਾ ਦੇ ਉੱਪਰ ਦਰਜ ਹੈ, ਜੋ ਕਿ ਗੁਰਿੰਦਰ ਸਿੰਘ ਨੇ ਆਰਕੇਐਮ ਨੂੰ ਦਿੱਤੀ, ਆਰਕੇਐਮ ਨੇ ਰੇਰਾ ਦੇ ਪੋਰਟਲ ਦੇ ਉੱਪਰ ਅਪਲੋਡ ਕਰਾਈ ਹੋਈ ਹੈ।
ਸਰ, ਇਹਦੇ ਵਿੱਚ ਰਿਪਟ ਵਾਲੇ ਨੇ ਇਹ ਕਹਿ ਰਹੇ ਨੇ ਕਿ ਅਸੀਂ ਆਰਕੇਐਮ ਨਾਲ ਸਾਡਾ ਕੋਈ ਲੈਣਾ ਨਹੀਂ, ਤਾਂ ਸਿੱਧੀ ਜਿਹੜੀ ਹੈ ਜ਼ਮੀਨ ਹੈ ਕਿਸਾਨਾਂ ਤੋਂ ਖਰੀਦੀ।
ਕਿਸਾਨਾਂ ਤੋਂ ਖਰੀਦੀ ਹੈ।
ਬਿਲਕੁਲ ਹੈ ਜੀ, ਬਟ ਉਹਦਾ ਮੈਂ ਸਰ ਇਸੇ ਕਰਕੇ ਐਗਰੀਮੈਂਟ ਦਿਖਾਇਆ ਸੀਗਾ, ਜਿਹੜਾ ਇਹਨਾਂ ਨੇ ਕਿਸੇ ਮਿਊਚੁਅਲ ਐਗਰੀਮੈਂਟ ਜਿਹੜਾ ਹੋਇਆ ਹੋਇਆ, ਉਹਦੇ ਸਾਡੇ ਨਾਂ ਨੇ ਬਕਾਇਦਾ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਬਿਲਕੁਲ ਹੈ, they may say like that, ਸਾਡੇ ਕੋਲ ਪੇਪਰੇ ਨਾ ਹੋਵੇ ਤਾਂ ਉਹ ਕਹਿ ਸਕਦੇ ਆ ਵੀ ਠੀਕ ਹੈ ਜੀ। ਉਹ ਕਿਸਾਨ ਵੀ ਜਿਨ੍ਹਾਂ ਤੋਂ ਖਰੀਦੀ ਹੈ, ਉਹ ਕਿਸਾਨ ਨੇ ਨਾਨ ਰਿਵੋਕੇਬਲ ਕੰਸੈਂਟ, ਮੈਂ ਆਲਰੇਡੀ ਮੈਂਸ਼ਨ ਕਰ ਚੁੱਕਿਆ ਵੀ ਉਹ ਉਹਨਾਂ ਨੇ ਰੇੜਾ ਦੇ ਵਿੱਚ ਵੈਬਸਾਈਟ ਤੇ ਪਈ ਆ ਉਹ, ਤੇ ਉਹਨਾਂ ਨੇ ਉਹ ਤੋੜ ਕੇ ਇਹਨਾਂ ਦੇ ਨਾਂ ਕੀਤੀ ਆ ਉਹ ਕਿਸਾਨਾਂ ਦੀ।
ਬੈਨੀਪਾਲ ਸਾਹਿਬ, ਵਾਲੀਆ ਤੇ ਧਰਮ ਦੇ ਵਿੱਚ ਸਾਨੂੰ ਤਾਂ ਦੱਸਿਆ ਹੀ ਨਹੀਂ, ਅਲਾਟੀਆਂ ਨੂੰ ਨਹੀਂ ਦੱਸਿਆ, ਨਾ ਸਾਡੀ ਕੰਸੈਂਟ ਲੈਤੀ ਹੈ।
ਅਲਾਟੀਆਂ ਨੂੰ ਦੱਸਿਆ ਜੀ,
ਇਹਨਾਂ ਨੂੰ ਕੀ ਪਤਾ ਸੀ? ਉਹ ਮਹਾਰਾਜ ਦੀ ਕਿਰਪਾ ਨਾਲ ਸਾਡੇ ਹੱਥ ਐਮਯੂ ਲੱਗ ਗਿਆ, ਸਾਨੂੰ ਪਤਾ ਲੱਗਿਆ ਵੀ ਸਾਡੇ ਨਾਂ ਹੈਗੇ ਆ, ਤਾਂ ਅਸੀਂ ਤੁਹਾਡੇ ਕੋਲ ਆਏ ਆ। ਪੁੱਡਾ ਨੂੰ
ਕਿੰਨੇ ਕੁ ਕਰੋੜ ਦੀ ਠੱਗੀ ਹੋ ਸਕਦਾ ਮੰਨ ਲਓ ਜੀ ਅਪਰੋਕਸੀਮੇਟਲੀ?
ਕਰੋੜਾਂ ਦੀ, ਕਰੋੜਾਂ ਦੀ। ਹਾਲ ਤਾਂ ਤੁਸੀਂ ਜਦ ਖਬਰ ਛਪੂਗੀ, ਪਤਾ ਨਹੀਂ ਉਹ ਕਹਿੰਦਾ ਜਾਂ ਮੀਂਹ ਪੈਂਦਾ ਚੂਹੇ ਬਾਹਰ ਨਿਕਲਦਾ, ਬਹੁਤ ਆਉਣਗੇ ਬਾਹਰ।
ਐਕਚੁਅਲੀ ਸੌਫਟ ਸੌਫਟ ਲਾਂਚ ਦੇ ਨਾਮ ਤੇ ਨਾ ਜਿੰਨੇ ਵੀ ਇਹ ਕੰਪਨੀ ਰੀਅਲ ਸਟੇਟ ਆ, ਪਤਾ ਨਹੀਂ ਕਿੰਨਾ ਕੁ ਵੇਚ ਦਿੰਦੇ ਆ, ਅੱਗੇ ਤੋਂ ਅੱਗੇ ਕਿੰਨਾ ਵੇਚ ਰਹੇ। ਹੁਣ ਸਾਨੂੰ ਤਾਂ ਸਾਡੇ ਆਪਣਿਆਂ ਦਾ ਹੀ ਥੋੜਾ ਜਿਹਾ ਡਰ ਪਿਆ ਵਾ ਵੀ ਅਸੀਂ ਇਹਨੂੰ ਕਿਵੇਂ ਬਚਾਈਏ।
ਆਈਡੀਆ ਹੈ ਜੀ।
ਬਾਕੀ ਵੀ ਬਹੁਤ ਮਤਲਬ ਇਹ ਹੋ ਸਕਦਾ ਕਿ ਇਹਨਾਂ ਨੇ ਵੇਚਿਆ ਹੋਵੇ।
ਸਰ, ਇਹ ਰੈਜ਼ੀਡੈਂਸ਼ੀਅਲ ਏਰੀਆ ਕਿ ਕਮਰਸ਼ੀਅਲ ਹੈ ਜੀ ਸਾਰਾ ਹੀ?
ਇਹ ਦੋਨੋਂ ਹੀ ਹੈ ਜੀ,
ਦੋਨੋਂ ਚੀਜ਼ਾਂ, ਦੋਨੋਂ ਹੀ।
ਅੱਛਾ,
ਰੈਜ਼ੀਡੈਂਸ਼ੀਅਲ ਵੀ ਹੈ ਹਾਂਜੀ, ਰੋਡ ਦੇ ਇੱਕ ਸਾਈਡ ਤੇ ਰੈਜ਼ੀਡੈਂਸ਼ੀਅਲ ਹੈ ਤੇ ਦੂ- ਆਪੋ ਦੂਜੀ ਸਾਈਡ ਤੇ ਕਮਰਸ਼ੀਅਲ ਹੈ।
ਔਰ ਸਾਡੇ ਕਮਰਸ਼ੀਅਲ
ਤੁਸੀਂ ਸਾਡਾ ਪੇਸ਼ੈਂਸ ਦੇਖੋ, ਸਾਨੂੰ ਘੱਟੋ ਘੱਟ ਚੌਦਾਂ ਪੰਦਰਾਂ ਸਾਲ ਹੋ ਗਏ ਬਨਵਾਸ ਕੱਟ ਕੇ ਰਾਮ ਜੀ ਵੀ ਵਾਪਸ ਆ ਗਏ, ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਸਾਡਾ ਖੂਨ ਪਸੀਨੇ ਦੀ ਕਮਾਈ, ਅਸੀਂ ਸੋਚਿਆ ਸੀ ਅਸੀਂ ਵੀ ਘਰ ਬਣਾਵਾਂਗੇ ਇੱਥੇ ਕਿਤੇ। ਸਾਡੇ ਸੁਪਨੇ ਇਹਨਾਂ ਨੇ ਚਲਾਕ ਲੋਕ ਜਿਹੜੇ ਆ ਸਮਾਜ ਦੇ ਵਿੱਚ ਚਕਨਾਚੂਰ ਕਰਤੇ। ਸਾਡੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਹੋ ਜਿਹੇ ਬਿਲਡਰਾਂ ਨੂੰ ਇਹਨਾਂ ਦੀ ਸਹੀ ਔਕਾਤ ਕਰਦੇ ਕਾਨੂੰਨੀ ਕਾਰਵਾਈ ਕਰੀ ਜਾਵੇ ਤੇ ਸਾਨੂੰ ਸਾਡੇ ਪਲਾਟਾਂ ਜਿਹੜਾ ਦੀ ਪੂਰੀ ਪੇਮੈਂਟ ਹੋ ਚੁੱਕੀ ਹੈ, ਸਾਡੀ ਰਜਿਸਟਰੀ ਕਰਾਈ ਜਾਵੇ।
ਠੀਕ ਹੈ ਜੀ, thank you.
ਤੇ ਵੈਸੇ ਸਾਨੂੰ ਆਨਰੇਬਲ ਮਿਨਿਸਟਰ ਸਾਹਿਬ ਨਾਲ ਸਾਡੀ ਮੁਲਾਕਾਤ ਹੋਈ ਸੀ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਜਲਦੀ ਅਸੀਂ ਕਰਾਂਗੇ ਇਹਦੇ ਤੇ ਕੁਛ ਨਾ ਕੁਛ।
ਸੌ
ਹਾਂ,
ਅਹ ਮੁੰਡੀਆਂ ਸਾਹਿਬ, ਹਰਦੀਪ ਸਿੰਘ ਮੁੰਡੀਆਂ ਜੀ ਨੂੰ ਅਸੀਂ ਮਿਲੇ ਸੀਗੇ, ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਤੇ we have the faith on them ਨਾ ਫੇ
ਸਾਨੂੰ ਅੱਜ ਵੀ ਪੰਜਾਬ ਸਰਕਾਰ ਸਰਕਾਰ ਤੇ ਪੂਰਾ ਭਰੋਸਾ ਹੈ ਕਿ ਉਹ Corruption ਦੇ ਅਗੇਂਸਟ ਬਹੁਤ ਬੜੇ ਮਤਲਬ ਕਿ ਕਦਮ ਚੁੱਕ ਰਹੀ ਹੈ ਵੀ ਜਿਹੜਾ ਕਰਪਸ਼ਨ ਭੂ ਮਾਫੀਆ ਕਰ ਰਿਹਾ ਹੈ, ਇਹ ਉਜਾਗਰ ਕੀਤਾ ਜਾਵੇ।
ਭਰੋਸਾ they do that.
ਅਸੀਂ ਪ੍ਰੈਸ ਦੇ ਥਰੂ ਬੇਨਤੀ ਕਰਦੇ ਹਾਂ ਵੀ ਜਿਹੜਾ ਭੂ ਮਾਫੀਆ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੀ ਜਾਵੇ, ਤਾਂ ਕਿ ਜਿਹੜੇ ਗਰੀਬ ਪੰਜਾਬ ਦੇ ਲੋਕ ਨੇ ਜਿਹੜੇ ਇੱਥੇ ਆਪਣੇ ਪ੍ਰਾਪਰਟੀਆਂ ਦੇ ਲਈ ਹੈ ਤੇ ਉਹਨਾਂ ਦੇ ਉੱਪਰ ਮਤਲਬ ਕਿ ਜ਼ੁਲਮ ਨਾ ਹੋਵੇ।
ਬਹੁਤ ਹਾਂ,
ਈਵਨ
ਧੰਨਵਾਦ।
ਠੀਕ ਹੈ ਜੀ, thank
ਈਵਨ
ਤੇ ਇੱਕ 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 ਤੇ ਇੱਕ ਚੀਜ਼ ਹੋਰ ਹੈ ਜੀ, ਜਿਹੜੀ ਇਹਨਾਂ ਨੇ ਰਜਿਸਟਰੀ ਕਰਵਾਈ ਤ੍ਰਿਪਤ ਬਿਲਡਰ ਨੇ ਗੁਰਿੰਦਰ ਸਿੰਘ ਵੱਲੋਂ, ਉਸ ਦੇ ਵਿੱਚ ਪੰਜਾਬ ਸਰਕਾਰ ਨੂੰ ਵਿੱਤੀ ਨੁਕਸਾਨ ਵੀ ਪਹੁੰਚਾਇਆ ਹੈ। ਜਿਵੇਂ ਕਿ ਇਹਨਾਂ ਨੇ ਦਿਖਾਇਆ ਹੈ ਕਿ ਉਹ ਜ਼ਮੀਨ ਚਾਹੀ ਹੈ, ਉਹ ਜ਼ਮੀਨ ਚਾਹੀ ਇਹਨਾਂ ਨੇ ਰੈਵਨਿਊ ਡਿਪਾਰਟਮੈਂਟ ਨਾਲ ਮਿਲ ਕੇ ਚਾਹੀ ਦਿਖਾਈ ਗਈ ਹੈ, ਪਰ ਉਹ ਚਾਹੀ ਨਹੀਂ ਹੈ, ਜਿਸ ਦਾ ਸਬੂਤ ਉਧਰ ਮੌਕੇ ਤੇ ਲੋਕਾਂ ਦੇ ਬਿਜਲੀ ਦੇ ਕਮਰਸ਼ੀਅਲ ਦੇ ਬਿਜਲੀ ਦੇ ਮੀਟਰ ਕਮਰਸ਼ੀਅਲ ਲੱਗੇ ਨੇ, ਜਿੱਥੇ ਸੜਕਾਂ, ਸੀਵਰੇਜ, ਖੰਭੇ ਲੱਗੇ ਹੋਏ ਹਨ, ਉਹ ਚਾਹੀ ਕਿਵੇਂ ਹੋ ਸਕਦੀ? ਅਸੀਂ ਇਸ ਬਾਰੇ ਡੀਸੀ ਮੈਡਮ ਨੂੰ ਵੀ ਗ੍ਰੀਵੈਂਸ ਕੀਤੀ ਹੈ, ਪਰ ਸਾਡਾ ਹਜੇ ਤੱਕ ਉਸ ਚੀਜ਼ ਦਾ ਕੋਈ ਵੀ ਸਾਨੂੰ ਹੱਲ ਨਹੀਂ ਪ੍ਰਾਪਤ ਹੋਇਆ।
ਦੂਜੀ ਗੱਲ,
ਸਿਰਫ ਸਾਨੂੰ ਆਫਿਸ ਆਫਿਸ ਭੇਜਿਆ ਜਾ ਰਿਹਾ ਹੈ। ਸਿਰਫ ਸਾਨੂੰ ਆਸ ਹੈ ਹੁਣ ਤੁਹਾਡੇ ਮੀਡੀਆ ਵਾਲੇ ਭਰਾਵਾਂ ਤੋਂ ਕਿ ਤੁਸੀਂ ਸਾਨੂੰ ਸਾਡੀ ਆਵਾਜ਼ ਬਣ ਕੇ ਸਰਕਾਰ ਤੱਕ ਪਹੁੰਚਾ ਕੇ ਸੱਚਾਈ ਨੂੰ ਸਾਹਮਣੇ ਲਿਆਓ।
ਉਹ ਇੱਕ ਇੱਕ ਮਿੰਟ ਰਣਜੀਤ ਸਿੰਘ ਜੀ,
ਦੂਸਰੀ ਬੇਨਤੀ, ਇਹ ਨਾ ਇਹ ਬਾਈ ਜੀ ਪਲਾਟ 'ਚ ਗਏ, ਇਹਨਾਂ ਦੇ ਐਫ ਆਈ ਆਰ ਦਰਜ ਹੋਈ ਹੈ, ਦੱਸੋ ਜਰਾ।
ਮੈਂ ਆਪਣੇ ਪਲਾ- ਮੈਂ ਮੇਰੇ ਮਾਤਾ ਜੀ ਦੇ ਪਲਾਟ ਦੇ ਉੱਪਰ ਗਿਆ, ਮੇਰੇ ਉੱਪਰ ਹੀ ਉਹਨਾਂ ਨੇ ਟਰੇਸ ਪਾਸ ਦਾ ਪਰਚਾ ਦਰਜ ਕਰਵਾ ਦਿੱਤਾ ਸੁਹਾਣੇ ਵਿਖੇ, ਬਿਲ ਜਿਹੜਾ ਕਿ ਬਿਲਕੁਲ ਠੀਕ ਨਹੀਂ ਹੈ। ਮੈਂ ਆਪਣੇ ਪਲਾਟ ਤੇ ਜਾਣ ਦਾ ਅਧਿਕਾਰ ਰੱਖਦਾ ਹਾਂ।
ਇਹ ਹੈ ਜਗ੍ਹਾ ਕਿੱਥੇ ਹੈ ਜੀ ਇਹ?
ਇਹ ਸੈਕਟਰ ਲਾਂਡਰਾ ਇੱਕ ਸੌ ਬਾਰਾਂ, ਸੈਕਟਰ ਇੱਕ ਸੌ ਬਾਰਾਂ ਲਾਂਡਰਾ,
ਸੁਬਾਹ ਇੰਜੀਨੀਅਰਿੰਗ ਕਾਲਜ ਦੇ ਨਾਲ ਸਰਹੰਦ ਰੋਡ ਤੇ ਜਾਂਦੇ ਆ,
ਪੀਸੀਸੀ ਲਾਂਡਰ ਦਾ।
ਸਰਹੰਦ ਚੁੰਡੀ ਰੋਡ ਤੇ। ਇਹ ਮੇਰੇ ਕੋਲ ਸਾਰੇ ਮੇਰੀ ਪ੍ਰਾਪਰਟੀ ਦੇ ਕਾਗਜ਼ ਨੇ ਜੀ।
ਆਪੋਜ਼ਿਟ ਟੂ ਬਾਲੀਵੁੱਡ।
ਇਹ ਮੇਰੀ ਮਾਤਾ ਜੀ ਦੇ ਨਾਮ ਤੇ ਫੁੱਲ ਐਂਡ ਫਾਈਨਲ ਦਾ ਹੈਗਾ ਜੀ। ਇਹ ਰਸੀਦਾਂ ਦਿੱਤੀਆਂ ਹੋਈਆਂ, ਜਿਸ ਦੇ ਵਿੱਚ ਇਹ ਲਿਖਿਆ ਹੋਇਆ ਕਲੀਅਰ ਕਿ ਮੇਨ ਚੁੰਨੀ ਲਾਂਡਰਾ ਰੋਡ ਤੇ ਮੇਰਾ ਸ਼ੋਰੂਮ ਹੈ ਜੀ। ਇਹ ਉਹਨਾਂ ਨੇ ਮੈਨੂੰ ਐਮਓਯੂ ਕੀਤਾ ਹੋਇਆ ਹੈ ਜੀ। ਇਹ ਉਹਨਾਂ ਨੇ ਮੈਨੂੰ ਨੋ ਡਿਊ ਸਰਟੀਫਿਕੇਟ ਦਿੱਤਾ ਹੋਇਆ ਹੈ ਜੀ। ਇਹ ਉਹਨਾਂ ਨੇ ਮੈਨੂੰ ਉਹਨਾਂ ਦੇ ਛੇ ਅਧਿਕਾਰੀਆਂ ਨੇ ਮੌਕੇ ਤੇ ਫਿਜ਼ੀਕਲ ਪੋਜੈਸ਼ਨ ਦਿੱਤਾ ਹੋਇਆ।
ਠੀਕ
ਮੈਂ ਆਪਣੇ ਪਲਾਟ ਤੇ ਜਦੋਂ ਗਿਆ ਹਾਂ, ਮਾਤਾ ਜੀ ਦੇ ਪਲਾਟ ਦੀ ਕੇਅਰ ਕਰਨ ਗਿਆ, ਉਹਨਾਂ ਨੇ ਮੇਰੇ ਉੱਪਰ ਟ੍ਰੇਸ ਪਾਸ ਦਾ ਪਰਚਾ ਦਰਜ ਕਰਵਾਇਆ, ਜੋ ਕਿ ਕਾਨੂੰਨ ਨਾ ਕੋਈ ਮੈਨੂੰ ਦ- ਬੁਲਾਇਆ ਗਿਆ। ਮੈਨੂੰ ਅਖਬਾਰਾਂ ਚੋਂ ਪਤਾ ਚੱਲਿਆ ਕਿ ਮੇਰੇ ਉੱਪਰ ਪਰਚਾ ਦਰਜ ਕਰ ਦਿੱਤਾ ਗਿਆ ਹੈ।
ਪਰ
ਠੀਕ ਹੈ, thank you
ਠੀਕ ਹੈ।
ਕਈ ਇੱਕ Last ਸਵਾਲ ਹੈ ਮੇਰਾ, ਕਈ ਸੌ ਕਰੋੜ ਦਾ ਘਪਲਾ ਹੈ ਨਾ ਕੋਈ, ਅਹ, ਤੁਸੀਂ ਸਮਝਦੇ ਹੋ, ਤੁਸੀਂ ਪੰਜਾਬ ਸਰਕਾਰ ਦੀ ਗੱਲ ਕਰਦੇ ਹੋ, ਹੋ ਸਕਦਾ ਪੋਲੀਟੀਕਲੀ ਇਸ ਇਨਵੋਲਵਮੈਂਟ ਹੋ, ਕਿਉਂਕਿ ਐਡਾ ਵੱਡਾ ਘੁਟਾਲਾ ਜਿਹੜਾ ਹੈ ਕੋਈ ਆਮ ਬੰਦਾ ਕਰ ਨਹੀਂ
sir. Benibal, Benibal
ਐਕਚੁਅਲੀ ਅਸੀਂ ਸਭ ਜੀ ਨੌਕਰੀ ਪੇਸ਼ਾ ਜਿੰਨੇ ਲੋਕ ਹੈ, ਸਾਨੂੰ ਤਾਂ ਮਤਲਬ ਇੰਨਾ ਅਸੀਂ ਡੀਪਲੀ ਨਹੀਂ ਗਏ।
ਸਕਦਾ ਮੇਰੇ ਹਿਸਾਬ ਨਾਲ।
ਅਸੀਂ ਅਸੀਂ ਇਹ ਜਾਣ ਜਿਹੜਾ ਅਸੀਂ ਸਿਰਫ ਇਹਦੇ ਤੇ ਇਨਵੈਸਟ ਕੀਤਾ ਸੀ ਤਾਂ ਉਹਦੇ ਤੇ ਹੀ ਹਾਲੇ ਚੱਕਰਾਂ 'ਚ ਪਏ ਵੀ ਉਹ ਕਿਵੇਂ ਅਸੀਂ ਆਪਣਾ ਕਿਤੇ ਕਾਬਜ਼ ਕਰੀਏ ਉਹਨੂੰ।
ਨਹੀਂ ਜਾਂਦੇ, ਹਾਂਜੀ।
ਤੇ ਇਸ ਕਰਕੇ ਹੋ ਸਕਦਾ ਹੋ ਮਤਲਬ ਪੋਸਿਬਿਲਿਟੀ ਹੈ, ਪਰ ਸਾਨੂੰ ਇਹ ਸ਼ੋਰ ਨਹੀਂ ਹੈ, ਅਸੀਂ ਕਹਿ ਨਹੀਂ ਸਕਦੇ ਮਤਲਬ ਇਹ।
ਬਟ ਬਟ ਇਹ ਜ਼ਰੂਰ ਹੈ ਵੀ ਜਿਹਨੂੰ ਚਾਹੀ ਦਿਖਾਇਆ ਗਿਆ, ਇਹ ਐਫ ਆਈ ਆਰ ਨੰਬਰ ਦੋ ਸੌ ਇੱਕ ਪਈ ਹੈ, ਉਹ ਪਲਾਟ ਤੇ ਚੋਰੀ ਹੋਈ ਹੋਈ ਸੀਗੀ।
ਯਾਰ ਬੈਨੀਬਲ, ਸਾਰੇ ਫੋਟੋ ਦੇਖੀਏ। ਹਾਂ ਹਾਂ, ਫੋਟੋ ਕਰ।
ਇਹ ਗਵਰਨਮੈਂਟ ਡਾਕੂਮੈਂਟ ਮੈਨੂੰ ਲੱਗਦਾ ਵੀ ਝੂਠ ਨਹੀਂ ਕਹਿ ਸਕਦਾ। ਇਹ F I R number ਦੋ ਸੌ ਇੱਕ ਉਸ ਪਲਾਟ ਤੇ ਹੋਈ ਹੈ ਜਿੱਥੋਂ ਸਮਾਨ।